ਵਾਸਤੇ ਲੋਕਾਂ ਨੂੰ ਸਾਈਡ ਤੇ ਕਰ ਦਿੱਤੀਆਂ, ਗੱਡੀਆਂ ਸਟਾਰਟ ਕਰਵਾ ਦਿੱਤੀਆਂ ਗਈਆਂ, ਟਰਾਲੀ ਹਟਾ ਦਿੱਤੀ ਗਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਪੁਲਿਸ ਵੱਲੋਂ ਜਿਹੜੀਆਂ ਗੱਡੇ ਗੁੱਡੇ ਹੋ ਸਕਦਾ ਹੈ ਕਿ ਵਾਪਸ ਸਟਾਰਟ ਹੋ ਸਕਦਾ ਹੈ, ਪਰ ਤੁਸੀਂ ਦੇਖ ਰਹੇ ਹੋ, ਪੁਲਿਸ ਵੱਲੋਂ ਰਸਤਾ ਚਾਲੂ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ, ਤਾਂ ਕਿ ਜਿਹੜਾ ਸੁਬਾਹ ਤੋਂ ਲੈ ਕੇ 12 ਵਜੇ ਤੋਂ ਲੈ ਕੇ ਟ੍ਰੈਫਿਕ ਜਾਮ ਘਟਾਇਆ ਜਾ ਸਕੇ। ਉਹਨੇ ਗੱਡੀ ਕਰਦੇ ਦੂਜੇ ਪਾਸੇ ਜਿਹੜੇ ਲੋਕ ਉਹਨਾਂ ਨੂੰ ਸਾਈਡ ਤੇ ਕਰ ਦਿੱਤਾ।
ਉਹ ਸ਼ੇਵਾ, ਆਹ ਦੂਜਾ ਫੋਨ ਕਰ ਦੇ।
ਉਹ ਇਸ ਟਾਈਮ ਕਿਤੇ ਕਾਮਯਾਬ ਹੋਣ ਦੇ ਕਰਦੇ ਪਏ ਆ, ਕਿਉਂਕਿ ਗੱਡੀਆਂ ਜਿਹੜੀਆਂ ਹੋ ਚੁੱਕੀਆਂ ਹੈਗੀਆਂ। ਔਰ ਪੁਲਿਸ ਵੱਲੋਂ ਰੋਕਿਆ ਆ ਉਹਨਾਂ ਲੋਕਾਂ ਨੂੰ, ਟ੍ਰੈਫਿਕ ਜਿਹੜਾ ਘੁਮਾ ਦਿੱਤਾ ਗਿਆ, ਤੋੜ ਦਿੱਤਾ ਗਿਆ। ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ।
ਕੱਲ ਚੰਦਨਵਾ ਪਿੰਡ 'ਚ ਇੱਕ ਜਿਹੜਾ ਕਤਲ ਹੋਇਆ ਸੀਗਾ, ਜਿਹਦੀ ਇਨਫੋਰਮੇਸ਼ਨ ਮੌਸੂਲ ਹੋਣ ਤੋਂ ਬਾਅਦ ਅਸੀਂ ਕੱਲ ਰਾਤ FIR register ਕੀਤੀ ਹੈਗੀ ਆ। ਪਰਿਵਾਰ ਦੇ ਜਿਹੜਾ ਮ੍ਰਿਤਕ ਆ, ਉਹਦੀ ਮਦਰ ਦੇ ਬਿਆਨਾਂ ਤੇ ਪਰਚਾ ਦਰਜ ਹੋਇਆ ਪੰਜ ਦੋਸ਼ੀਆਂ ਦੇ ਖਿਲਾਫ, ਜਿਸ ਤੇ ਫੌਰੀ ਕਾਰਵਾਈ ਕਰਦੇ ਹੋਇਆਂ ਕੱਲ 6 ਘੰਟੇ ਦੇ ਵਿੱਚ ਜਿਹੜੇ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਸੀਗੇ, ਜਿਨ੍ਹਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਗਿਆ ਹੈ। ਹੁਣ ਪਰਿਵਾਰ ਦੀ ਮੰਗ ਇਹ ਸੀ ਕਿ ਜਿਹੜਾ ਪੰਜਵਾਂ ਦੋਸ਼ੀ ਹੈ ਪਵਨਦੀਪ ਸਿੰਘ, ਉਹਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਤੇ ਇਸੇ ਕਰਕੇ ਉਹਨਾਂ ਨੇ ਜਿਹੜਾ ਚੌਂਕ, ਮੇਨ ਚੌਂਕ ਆ ਜਿਹੜਾ, ਉਹ ਬਿਲਕੁਲ ਠੱਪ ਕੀਤਾ ਹੋਇਆ ਸੀ ਤੇ ਆਵਾਜਾਈ ਚਾਰੋਂ ਪਾਸੇ ਬਿਲਕੁਲ ਬੰਦ ਸੀ, ਸ਼ਹਿਰ ਪੂਰਾ ਬੰਦ ਕੀਤਾ ਹੋਇਆ ਸੀ। ਪਰਿਵਾਰ ਨੂੰ ਬਾਰ-ਬਾਰ ਸਮਝਾਉਣ ਦੇ ਬਾਵਜੂਦ ਵੀ ਮੇਰੇ ਵੱਲੋਂ, ਡੀਐਸਪੀ ਸਾਹਿਬ ਵੱਲੋਂ, ਸਾਰੇ ਪ੍ਰਸ਼ਾਸਨ ਵੱਲੋਂ, ਤਹਿਸੀਲਦਾਰ ਸਾਹਿਬ ਵੀ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਵਾਰ-ਵਾਰ ਗੱਲ ਕਰਨ ਦੇ ਬਾਵਜੂਦ ਵੀ ਜਿਹੜੇ ਪਿੰਡ ਦੇ ਲੋਕ ਹੈ, ਕੁਝ ਇਹਨਾਂ ਦੇ ਵਿੱਚ ਸ਼ਰਾਰਤੀ ਅਨਸਰ ਵੀ ਨੇ, ਉਹ ਜਿਹੜਾ ਧਰਨਾ ਜਿਹੜਾ ਉਠਾਉਣ ਦੀ ਜਿਹੜੀ ਹੈਗੀ ਆ ਉਹ ਨਹੀਂ ਮੰਨ ਰਹੇ ਸੀ ਉਸ ਚੀਜ਼ ਨੂੰ ਅਤੇ ਜਾਣਬੁੱਝ ਕੇ ਬਜਲ ਸੀ ਕਿ ਅਸੀਂ ਧਰਨਾ ਓਨਾ ਚਿਰ ਲਗਾ ਕੇ ਰੱਖਾਂਗੇ ਜਿੰਨਾ ਚਿਰ ਪੰਜਵਾਂ ਦੋਸ਼ੀ ਨਹੀਂ ਫੜਿਆ ਜਾਂਦਾ।
ਸਰ, ਜਿਹੜਾ ਪਰਿਵਾਰ ਵੱਲੋਂ ਇਹ ਵੀ ਮੰਗ ਕੀਤੀ ਜਾ ਰਹੀ ਸੀ ਕਿ ਜਿਹੜੇ ਅਸਲ ਦੋਸ਼ੀ ਹੈਗੇ, ਪੁਲਿਸ ਉਹਨਾਂ ਤੇ ਕਾਰਵਾਈ ਨਹੀਂ ਕਰ ਰਹੀ, ਤਾਂ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਧਰਨਾ ਲਾਉਣਾ ਪਿਆ।
ਨਹੀਂ, ਪਰਿਵਾਰ ਵੱਲੋਂ ਜੋ ਬਿਆਨ ਲਿਖਾਇਆ ਗਿਆ ਕੱਲ੍ਹ ਰਾਤ ਮ੍ਰਿਤਕ ਦੀ ਮਾਤਾ ਦੇ ਬਿਆਨਾਂ ਤੇ ਪਰਚਾ ਦਰਜ ਹੋਇਆ ਜੀ। ਪੰਜ ਦੋਸ਼ੀ ਲਿਖਵਾਏ ਨੇ, ਪੰਜਾਂ ਚੋਂ ਚਾਰ ਗ੍ਰਿਫਤਾਰ ਹੋ ਚੁੱਕੇ ਨੇ।
ਸਰ, ਅੱਜ ਧਰਨਾ ਚੁਕਵਾਉਣ ਲਈ ਹਲਕਾ ਫੁਲਕਾ ਬਲ ਪ੍ਰਯੋਗ ਕਰਨਾ ਪਿਆ, ਇਹਦੇ ਪਿੱਛੇ ਕੀ ਕਾਰਨ?
ਦੇਖੋ, ਜਿਹੜੀ ਇੰਨੀ ਆਵਾਜਾਈ ਪ੍ਰਭਾਵਿਤ ਹੋ ਰਹੀ ਸੀ, ਆਮ ਪਬਲਿਕ ਹੈ ਜੋ ਉਹ ਪ੍ਰਭਾਵਿਤ ਹੋ ਰਹੀ ਹੈ, ਸਾਰਾ ਕੰਮਕਾਜ ਜੋ ਸ਼ਹਿਰ ਦਾ ਠੱਪ ਹੈਗਾ, ਉਸ ਕਰਕੇ ਜਿਹੜਾ ਇਹਨਾਂ ਨੂੰ ਜਿਹੜਾ ਧਰਨਾ ਵਾ ਉਹ ਅਸੀਂ ਸਾਈਡ ਤੇ ਕੀਤਾ ਹੈਗਾ, ਟ੍ਰੈਫਿਕ ਨੂੰ ਜਿਹੜਾ ਨਿਰਵਿਘਨ ਚਾਲੂ ਕੀਤਾ ਹੈਗਾ ਦੁਬਾਰਾ ਤੇ ਇਹਨਾਂ ਨੂੰ ਜਿਹੜੇ ਆਪਦੇ ਆਪਦੇ ਘਰਾਂ 'ਚ ਜਾਣ ਦੀ, ਵਾਪਸ ਜਾਣ ਦੀ ਤਾਕੀਦ ਕੀਤੀ ਹੈ।
ਸਰ, ਜੇਕਰ ਇਹਨਾਂ ਵੱਲੋਂ ਦੁਬਾਰਾ ਫਿਰ ਇਸੇ ਤਰ੍ਹਾਂ ਹੀ ਧਰਨਾ ਲਗਾਇਆ ਜਾਂਦਾ ਤਾਂ ਫਿਰ ਪੁਲਿਸ ਵੱਲੋਂ ਅਗਲਾ ਐਕਸ਼ਨ ਕਿਸ ਤਰ੍ਹਾਂ ਦਾ ਹੋਵੇਗਾ?
ਨਹੀਂ, ਜੇਕਰ ਇਹ ਜਿਹੜੇ ਹੈਗੇ ਆ ਆਪਣੇ ਹਾਈਵੇਜ਼ ਬੰਦ ਕਰਨਗੇ ਜਾਂ ਕੋਈ ਪਬਲਿਕ ਟਰਾਂਸਪੋਰਟ ਬੰਦ ਕਰਨਗੇ, ਲੋਕਾਂ ਦੀ ਆਵਾਜਾਈ ਨੂੰ ਪ੍ਰਭਾਵਿਤ ਕਰਨਗੇ, ਤਾਂ ਉਹ ਫੌਰੀ ਜਿਹੜਾ ਐਕਸ਼ਨ ਲੈ ਕੇ ਧਰਨਾ ਚੁਕਾਇਆ ਜਾਊਗਾ ਜੀ।
ਕੀ ਪ੍ਰਦਰਸ਼ਨਕਾਰੀਆਂ ਚੋਂ ਵੀ ਕਿਸੇ ਨੂੰ ਡਿਟੇਨ ਕੀਤਾ ਗਿਆ ਹੈ?
ਇੱਕ ਦੋ ਬੰਦੇ ਜਿਹੜੇ ਉਹ ਡਿਟੇਨ ਕੀਤੇ ਗਏ ਨੇ, ਉਹਨਾਂ ਦੇ ਅੱਗੇ ਜੋ ਵੀ ਪ੍ਰੋਸੀਡਿੰਗ ਕਾਨੂੰਨੀ ਕਾਰਵਾਈ ਹੈਗੀ ਉਹ ਅਮਲ 'ਚ ਲਿਆਂਦੀ।